ਕਿਸ ਤਰ੍ਹਾਂ ਚੋਣਾਂ ਨੂੰ ਲੈ ਕੇ ਕੱਢਿਆ ਜਾ ਰਿਹਾ ਜੀ ਪੀਸਫੁਲੀ?
ਜੀ, ਜਿਵੇਂ ਕਿ ਆਪਾਂ ਸਭ ਨੂੰ ਪਤਾ ਹੀ ਹੈ, ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋ ਰਹੀਆਂ, ਜਿਸ ਤਹਿਤ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅੰਕੁਰ ਗੁਪਤਾ ਜੀ, ਐਸਪੀਡੀ ਸਾਹਿਬ, ਉਹਨਾਂ ਦੀ ਯੋਗ ਅਗਵਾਈ ਵਿੱਚ ਸ਼ਾਂਤਮਈ ਚੋਣਾਂ ਕਰਾਉਣ ਲਈ ਅਸੀਂ ਹਰ ਸੰਭਵ ਯਤਨ ਕਰ ਰਹੇ ਹਾਂ ਤੇ ਕਰਵਾਈਆਂ ਜਾਣਗੀਆਂ, ਜਿਸ ਤਹਿਤ ਸਬ ਡਿਵੀਜ਼ਨ ਜਗਰਾਉਂ ਵਿੱਚ ਫਲੈਗ ਮਾਰਚ ਕੀਤਾ ਜਾ ਰਿਹਾ ਹੈ, ਜੋ ਕਿ ਪੂਰੀ ਸਬ ਡਿਵੀਜ਼ਨ ਸਿਟੀ, ਪੂਰਾ ਏਰੀਆ ਸਦਰ ਦਾ, ਸਿੱਧਵਾਂ ਬੇਟ ਥਾਣੇ ਦਾ ਏਰੀਆ ਵਿਖੇ ਕੀਤਾ ਜਾਵੇਗਾ, ਤਾਂ ਕਿ ਲੋਕ ਬੇਖੌਫ ਹੋ ਕੇ ਆਪਣੇ ਚੋਣਾਂ ਦਾ ਅਧਿਕਾਰ ਦੀ ਵਰਤੋਂ ਕਰ ਸਕਣ ਅਤੇ ਪੂਰੇ ਕੌਨਫੀਡੈਂਸ ਨਾਲ ਆਪਣੀਆਂ ਵੋਟਾਂ ਪਾ ਸਕਣ।
ਸਰ, ਕੁਛ ਇਹੋ ਜਿਹੇ ਸ਼ਰਾਰਤੀ ਅਨਸਰ ਵੀ ਆ ਜਿਹੜੇ ਕਿ ਇਸ ਟਾਈਮ ਕਾਫੀ ਮੌਕਾ ਤਾੜ ਰਹੇ ਆ ਕਿ ਚੋਣਾਂ ਦੇ ਵਿੱਚ ਸ਼ਰਾਰਤ ਕਰਾਂਗੇ ਜੀ, ਉਹਨਾਂ ਨੂੰ ਕੀ ਵਾਰਨਿੰਗ ਹੈ?
ਨਹੀਂ, ਇਸ ਸੰਬੰਧੀ ਪਹਿਲਾਂ ਹੀ ਤਾੜਨਾ ਵੀ ਕੀਤੀ ਜਾ ਚੁੱਕੀ ਹੈ। ਜਿਹੜਾ ਕੋਈ ਕੋਈ ਕਾਨੂੰਨ ਹੱਥ ਚ ਲੈਂਦਾ ਹੈ, ਉਹਨਾਂ ਖਿਲਾਫ ਸਖਤ ਐਕਸ਼ਨ ਡੇਲੀ ਕੀਤੇ ਜਾ ਰਹੇ ਨੇ। ਕੋਈ ਜਿੱਥੇ ਜਿਹੀ ਜਿਹੀ ਰਿਕੁਆਇਰਮੈਂਟ ਹੈ, ਕੋਈ ਕਲੰਦਰਾ ਦੇਣਾ ਹੈ ਜਾਂ ਹੋਰ ਹੈ, ਉੱਦਾਂ ਹੀ ਉਹਨਾਂ ਦੇ ਖਿਲਾਫ ਕਾਰਵਾਈ ਲਗਾਤਾਰ ਕੀਤੀ ਜਾ ਰਹੀ ਹੈ। ਕਿਸੇ ਨੂੰ ਵੀ ਕਾਨੂੰਨ ਆਪਣਾ ਹੱਥ 'ਚ ਲੈਣ ਦੀ ਇਜਾਜ਼ਤ ਨਹੀਂ ਹੋਊਗੀ, ਸਖਤ ਕਾਰਵਾਈ ਕੀਤੀ ਜਾਊਗੀ।
ਸਾਡੀਆਂ ਵੋਟਾਂ ਇਹ ਤਾਂ ਪਿੰਡਾਂ 'ਚ ਆ, ਪਰ ਸ਼ਹਿਰ 'ਚ ਫਲੈਗ ਮਾਰਚ ਦਾ ਕਾਰਨ?
ਕੁਛ ਏਰੀਏ ਸਿਟੀ ਦੇ ਵਿੱਚ ਵੀ ਨਾਲ ਲੱਗਦੇ ਨੇ, ਦਿਹਾਤੀ ਨੇ, ਤੇ ਦੂਜਾ ਮੈਸੇਜ ਹੈ ਜਿਹੜਾ ਹਰ ਥਾਂ ਤੋਂ ਇੱਕੋ ਮੈਸੇਜ ਜਾਣਾ ਚਾਹੀਦਾ, ਉਹ ਤਾਂ ਕਰਕੇ ਹੈ ਵੀ ਤਾਂ ਕਿ ਲੋਕ ਹੈ ਜਿਹੜੇ ਪੂਰਾ ਅਮਨ ਅਮਾਨ ਨਾਲ, ਸ਼ਾਂਤਮਈ ਤਰੀਕੇ ਨਾਲ ਆਪਣੇ ਵੋਟ ਦੇ ਚੋਣ ਅਧਿਕਾਰ ਦੀ ਵਰਤੋਂ ਕਰ ਸਕਣ।